ਆ ਜਿਹੜਾ ਨੌਜਵਾਨ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਇਹਦੀ ਹਰਕਤ ਦੇ ਬਾਰੇ ਸੁਣ ਕੇ ਤੁਸੀਂ ਇਸ ਨੂੰ ਲਾਹਨਤਾਂ ਪਾਉਂਦੇ ਨਹੀਂ ਥੱਕੋਗੇ। ਇਸ ਨੌਜਵਾਨ ਨੇ ਇੱਕ ਨਾਬਾਲਗ ਕੁੜੀ ਨੂੰ ਵੀ ਨਹੀਂ ਬਖਸ਼ਿਆ। ਉਸ ਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਉਸ ਨੂੰ ਹੋਟਲ ਦੇ ਵਿੱਚ ਲਿਜਾ ਕੇ ਉਸ ਦੇ ਨਾਲ ਗਲਤ ਕੰਮ ਕਰਦਾ ਰਿਹਾ। ਆਖਿਰ ਜਦੋਂ ਕੁੜੀ ਦੇ ਪਰਿਵਾਰ ਵਾਲਿਆਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦੁਆਰਾ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਫਿਰ ਪੁਲਿਸ ਵੀ ਜਿਹੜੀ ਹਰਕਤ ਦੇ ਵਿੱਚ ਆਉਂਦੀ ਹੈ ਤੇ ਆਖਿਰ ਇਹ ਜਿਹੜਾ ਨੌਜਵਾਨ ਹੈ ਉਹ ਪੁਲਿਸ ਦੇ ਅੜਿੱਕੇ ਚੜ੍ਹ ਜਾਂਦਾ ਹੈ। ਤਾਂ ਇਸ ਨੌਜਵਾਨ ਦੀ ਉਮਰ ਹੈ ਜਿਹੜੀ ਉਹ 19 ਸਾਲ ਦੱਸੀ ਜਾ ਰਹੀ ਹੈ ਤੇ ਲੜਕੀ ਦੀ ਉਮਰ 14 ਸਾਲ ਦੱਸੀ ਜਾ ਰਹੀ ਹੈ। ਤਾਂ ਕੁੜੀ ਦੀ ਮੰਮੀ ਨੇ ਜਿਹੜੀ ਸ਼ਿਕਾਇਤ ਦਰਜ ਕਰਵਾਈ ਸੀ ਕਿ ਇਸ ਦੁਆਰਾ ਮੇਰੀ ਕੁੜੀ ਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਉਸ ਦੇ ਨਾਲ ਹੋਟਲ ਦੇ ਵਿੱਚ ਲਿਜਾ ਕੇ ਜਿਹੜਾ ਸਰੀਰਕ ਸ਼ੋਸ਼ਣ ਕੀਤਾ ਗਿਆ, ਤਾਂ ਆਖਿਰ ਜਿਹੜਾ ਇਹ ਨੌਜਵਾਨ ਹੈ ਉਹ ਪੁਲਿਸ ਦੇ ਅੜਿੱਕੇ ਚੜ੍ਹ ਗਿਆ। ਕੀ ਕਹਿਣਾ ਹੈ ਪੁਲਿਸ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇਹ ਸਾਮੀਆਂ ਨਾਂ ਦੀ ਲੜਕੀ ਆ, ਜੌੜਾ ਫਾਟਕ ਦਸ਼ਮੇਸ਼ ਨਗਰ ਰਹਿਣ ਵਾਲੀ ਆ। ਇਹਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਜਪਾਲ ਸਿੰਘ ਪਿੰਡ ਬਾਲੇ ਚੱਕ ਦਾ, ਇਹਦੇ ਨਾਲ ਅਫੇਅਰ ਹੋ ਗਿਆ ਸੀ। ਇਹ ਅਫੇਅਰ ਤੋਂ ਚਲੋ ਇਹਨਾਂ ਦਾ ਪਹਿਲਾਂ ਹੋਟਲ 'ਚ ਲੈ ਕੇ ਉਹਨੂੰ ਜਾਂਦਾ ਰਿਹਾ ਕੁੜੀ ਨੂੰ। ਬਾਅਦ 'ਚ ਹੁਣ ਸਾਡੇ ਕੋਲੋਂ ਇਹਨਾਂ ਦੇ ਸ਼ਿਕਾਇਤ ਦਿੱਤੀ ਇਹਨਾਂ ਨੇ ਮਿਤੀ 3/4/24 ਨੂੰ ਕਿ ਇੱਦਾਂ ਇਹਨਾਂ ਦੇ ਘਰ ਵਾਲਿਆਂ ਬਿਆਨ ਦਰਜ ਕਰਾਇਆ, ਮਾਂ ਨੇ ਕੁੜੀ ਦੀ ਨੇ, ਕਿ ਮੇਰੀ ਲੜਕੀ ਨੂੰ ਇੱਦਾਂ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਲੈ ਗਿਆ। ਜਿਸ ਤਰ੍ਹਾਂ ਤਾਂ ਅਸੀਂ ਪਰਚਾ ਦਰਜ ਕਰਕੇ ਇਹਨੂੰ ਮੁੰਡੇ ਨੂੰ ਜੈਪਾਲ ਪੁੱਤਰ ਰਛਪਾਲ ਸਿੰਘ ਨੂੰ ਅਰੈਸਟ ਕੀਤਾ ਗਿਆ ਵਾ ਤੇ ਕੁੜੀ ਦੇ 164 ਦੇ ਬਿਆਨ ਕਰਾਏ ਗਏ। 164 ਦੇ ਬਿਆਨਾਂ ਤੋਂ ਜਿਹੜਾ ਵਾ ਜੁਰਮ 376 ਪੌਸਕੋ ਐਕਟ ਦਾ ਵਾਧਾ ਜੁਰਮ ਕਰਕੇ ਦੋਸ਼ੀ ਦੀ ਗ੍ਰਿਫਤਾਰੀ ਕੀਤੀ ਗਈ।
ਸਰ, ਕਿਹੜੀ ਕਿਹੜੀ ਧਾਰਾ ਲੱਗੀਆਂ ਗਈਆਂ?
ਇਹਦੇ ਵਿੱਚ 376 ਤੇ 6 ਪੌਸਕੋ ਐਕਟ, 363, 366 IPC ਤਹਿਤ ਪਰਚਾ ਦਰਜ ਕੀਤਾ ਗਿਆ।
ਇਹਨਾਂ ਦੀ ਉਮਰ ਕਿੰਨੀ ਸੀ?
ਇਹਦੀ ਕੁੜੀ ਦੀ ਉਮਰ 14.5 ਸਾਲ ਦੇ ਕਰੀਬ ਹੈਗੀ ਆ, ਜਿੱਦਾਂ ਕਿ ਅਸੀਂ ਬਾਕੀ ਡੌਗ ਦਾ ਸਕੂਲ ਤੋਂ ਰਿਕਾਰਡ ਹਾਸਲ ਕਰ ਰਹੇ ਹਾਂ।
ਤੇ ਮੁੰਡੇ ਦੀ ਉਮਰ?
ਮੁੰਡੇ ਦੀ ਉਮਰ 19 ਸਾਲ ਦੇ ਕਰੀਬ ਹੈ।
ਸਰ, ਕੋਈ ਕਹਿ ਰਹੇ ਸੀ ਮੁੰਡੇ ਵਾਲਿਆਂ ਦਾ ਪਹਿਲਾਂ ਵੀ ਕੋਈ ਰਾਜੀਨਾਮਾ 35,000 ਦੇ ਹੋਇਆ ਸੀ।
ਇਹ ਇਹਨਾਂ ਨੇ ਆਪਸ ਵਿੱਚ ਬਾਰ-ਬਾਰ ਕੋਈ ਕੀਤਾ ਹੋਵੇ ਜੇ, ਪਰ ਤਫਤੀਸ਼ ਜਾਰੀ ਹੈ। ਅਸੀਂ ਤਫਤੀਸ਼ ਸਾਰੇ ਤੱਥ ਲਿਆਵਾਂਗੇ ਜੋ ਵੀ ਹੈ। ਇਹ ਸਾਮੀਆਂ ਨਾਂ ਦੀ ਲੜਕੀ ਆ, ਜੌੜਾ ਫਾਟਕ ਦਸ਼ਮੇਸ਼ ਨਗਰ ਰਹਿਣ ਵਾਲੀ ਆ। ਇਹਦਾ ਮੁੰਡਾ ਆਪਣਾ ਜੈਪਾਲ ਪੁੱਤਰ ਰਜਪਾਲ ਸਿੰਘ ਪਿੰਡ ਬਾਲੇ ਚੱਕ ਦਾ, ਇਹਦੇ ਨਾਲ ਅਫੇਅਰ ਹੋ ਗਿਆ ਸੀ। ਇਹ ਅਫੇਅਰ ਤੋਂ ਚਲੋ ਇਹਨਾਂ ਦਾ ਪਹਿਲਾਂ ਹੋਟਲ 'ਚ ਲੈ ਕੇ ਉਹਨੂੰ ਜਾਂਦਾ ਰਿਹਾ ਕੁੜੀ ਨੂੰ। ਬਾਅਦ 'ਚ ਹੁਣ ਸਾਡੇ ਕੋਲੋਂ ਇਹਨਾਂ ਦੇ ਸ਼ਿਕਾਇਤ ਦਿੱਤੀ ਇਹਨਾਂ ਨੇ ਮਿਤੀ 3/4/24 ਨੂੰ ਕਿ ਇੱਦਾਂ ਇਹਨਾਂ ਦੇ ਘਰ ਵਾਲਿਆਂ ਬਿਆਨ ਦਰਜ ਕਰਾਇਆ, ਮਾਂ ਨੇ ਕੁੜੀ ਦੀ ਨੇ, ਕਿ ਮੇਰੀ ਲੜਕੀ ਨੂੰ ਇੱਦਾਂ ਵਿਆਹ ਦਾ ਝਾਂਸਾ ਦੇ ਕੇ ਵਰਗਲਾ ਕੇ ਲੈ ਗਿਆ। ਜਿਸ ਤਰ੍ਹਾਂ ਤਾਂ ਅਸੀਂ ਪਰਚਾ ਦਰਜ ਕਰਕੇ ਇਹਨੂੰ ਮੁੰਡੇ ਨੂੰ ਜੈਪਾਲ ਪੁੱਤਰ ਰਛਪਾਲ ਸਿੰਘ ਨੂੰ ਅਰੈਸਟ ਕੀਤਾ ਗਿਆ ਵਾ ਤੇ ਕੁੜੀ ਦੇ 164 ਦੇ ਬਿਆਨ ਕਰਾਏ ਗਏ। 164 ਦੇ ਬਿਆਨਾਂ ਤੋਂ ਜਿਹੜਾ ਵਾ ਜੁਰਮ 376 ਪੌਸਕੋ ਐਕਟ ਦਾ ਵਾਧਾ ਜੁਰਮ ਕਰਕੇ ਦੋਸ਼ੀ ਦੀ ਗ੍ਰਿਫਤਾਰੀ ਕੀਤੀ ਗਈ।
ਸਰ, ਕਿਹੜੀ ਕਿਹੜੀ ਧਾਰਾ ਲੱਗੀਆਂ ਗਈਆਂ?
ਇਹਦੇ ਵਿੱਚ 376 ਤੇ 6 ਪੋਸਕੋ ਐਕਟ 363, 366 IPC ਤਹਿਤ ਪਰਚਾ ਦਰਜ ਕੀਤਾ ਗਿਆ।
ਇਹਨਾਂ ਦੀ ਉਮਰ ਕਿੰਨੀ ਸੀ?
ਇਹਦੀ ਕੁੜੀ ਦੀ ਉਮਰ 14.5 ਸਾਲ ਦੇ ਕਰੀਬ ਹੈਗੀ ਆ, ਜਿੱਦਾਂ ਕਿ ਅਸੀਂ ਬਾਕੀ ਡੌਗ ਦਾ ਸਕੂਲ ਤੋਂ ਰਿਕਾਰਡ ਹਾਸਲ ਕਰ ਰਹੇ ਹਾਂ।
ਤੇ ਮੁੰਡੇ ਦੀ ਉਮਰ?
ਮੁੰਡੇ ਦੀ ਉਮਰ 19 ਸਾਲ ਦੇ ਕਰੀਬ ਹੈ।
ਸਰ, ਕੋਈ ਕਹਿ ਰਹੇ ਸੀ ਮੁੰਡੇ ਵਾਲਿਆਂ ਨਾਲ ਪਹਿਲਾਂ ਵੀ ਕੋਈ ਰਾਜੀਨਾਮਾ 35,000 ਦੇ ਹੋਇਆ ਸੀ।
ਇਹ ਇਹਨਾਂ ਨੇ ਆਪਸ ਵਿੱਚ ਬਾਰ-ਬਾਰ ਕੋਈ ਕੀਤਾ ਹੋਵੇ ਜੇ, ਪਰ ਤਫਤੀਸ਼ ਜਾਰੀ ਹੈ। ਅਸੀਂ ਤਫਤੀਸ਼ ਸਾਰੇ ਤੱਥ ਲਿਆਵਾਂਗੇ ਜੋ ਵੀ ਹੈ।